ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵਰਿੰਗ ਰਾਸ਼ਟਰੀ ਯੂਥ ਕ੍ਰਿਸ਼ਨਾ ਅਲਾਵਰੂ ਅਤੇ ਸੂਬਾ ਯੂਥ ਕਾਂਗਰਸ ਪ੍ਰਧਾਨ ਮੋਹਿਤ ਮਹਿੰਦਰਾ ਨਾਲ ਅੱਜ ਪੰਜਾਬ ਦੇ ਸ਼ਹਿਰ ਲੁਧਿਆਣੇ ਵਿੱਚ ਪਹੁੰਚੇ ਸਾਰੇ ਆਗੂਆਂ ਨੇ ਅੱਜ ਕਾਂਗਰਸੀ ਵਰਕਰਾਂ ਨਾਲ ਮੁਲਾਕਾਤ ਕੀਤੀ ਸ਼ਾਮ 4 ਵਜੇ ਫਿਰੋਜ਼ਪੁਰ ਰੋਡ ਦੇ ਸਥਿਤ ਫਾਰਕ ਪਲਾਜ਼ਾ ਵਿਖੇ ਹੋਈ ਇਸ ਮੀਟਿੰਗ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਇੰਚਾਰਜ ਰਿਸ਼ੇਦਰ ਮਾਹਰ ਅਤੇ ਸੂਬਾ ਕਾਰਜਕਾਰਨੀ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ ਈਡੀ ਨੇ ਆਸ਼ੂਨ ਦੇ ਕੀਤੀ ਗਲਤ ਕਾਰਵਾਈ ਐਮਪੀ ਵੜਿੰਗ ਕਾਂਗਰਸ ਦੇ ਸੂਬਾ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਅੱਜ ਯੂਥ ਕਾਂਗਰਸ ਵੱਲੋਂ ਜਿਸ ਤਰ੍ਹਾਂ ਵਰਕਰਾਂ ਲਈ ਕੈਂਪ ਲਗਾਇਆ ਗਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਲਾਕ ਪੱਤਰ ਤੇ ਅਜਿਹੇ ਕੈਂਪ ਲਗਾਏ ਜਾਣਗੇ ਵੜਿੰਗ ਨੇ ਕਿਹਾ ਕਿ ਈਡੀ ਨੇ ਸਾਫ਼ ਕਾ ਮੰਤਰੀ ਭਾਰਤ ਕੁਸ਼ਨ ਆਸ਼ੂ ਖਿਲਾਫ ਗਲਤ ਕਾਰਵਾਈ ਕੀਤੀ ਹੈ ਜਿਸ ਮਾਮਲੇ ਵਿੱਚ ਈਡੀ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਉਸ ਵਿੱਚ ਆਸ਼ੂ ਨੂੰ 7 ਮਹੀਨੇ ਜੇਲ੍ਹ ਕੱਟਣੀ ਪਈ ਹੈ ਪਰ ਦੇਸ਼ ਵਿੱਚ ਈਡੀ ਸੀਬੀਆਈ ਅਤੇ ਇਨਕਮ ਟੈਕਸ ਵਿੱਚ ਚੱਲ ਰਹੀ ਦਹਿਸ਼ਤ ਦੇ ਚੌਧਿਆਂ ਈਡੀ ਵੱਲੋਂ ਇਹਨਾਂ ਮਾਮਲਿਆਂ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਈਡੀ ਵੱਲੋਂ ਪਹਿਲਾਂ ਸੰਮਨ ਕੀਤੇ ਜਾਣ ਤੇ ਉਹ ਖੁਦ ਸਹਿਯੋਗ ਕਰਨ ਗਿਆ ਸੀ ਪਰ ਈਡੀ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਪੂਰੇ ਦੇਸ਼ ਵਿੱਚ ਈਡੀ ਸੀਬੀਆਈ ਅਤੇ ਇਨਕਮ ਟੈਕਸ ਦਾ ਦੌਰ ਚੱਲ ਰਿਹਾ ਹੈ ਮੁਜੀ ਕਾਂਗਰਸ ਆਸ਼ੂ ਦੇ ਨਾਲ ਹੈ ਆਸ਼ੂ ਨਾਲ ਵੀ ਜਲਦੀ ਹੀ ਮੁਲਾਕਾਤ ਕੀਤੀ ਜਾਵੇਗੀ ਵਿੜਿੰਗ ਨੇ ਕਿਹਾ ਕੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪੈਰਿਸ ਵਿੱਚ 올림픽 ਖੇਡਾਂ ਵਿੱਚ ਜਾਣਾ ਸੀ ਪਰ ਹੁਣ ਉਹ ਕਹਿ ਰਹੇ ਹਨ ਕਿ ਕੇਂਦਰ ਸਰਕਾਰ ਉਹਨਾਂ ਨੂੰ ਜਾਨ ਨਹੀਂ ਦੇ ਰਹੀ ਹੁਣ ਵਿਦੇਸ਼ ਮੰਤਰਾਲੇ ਆ ਮੁੱਖ ਮੰਤਰੀ ਖੁਦ ਜਾਣ ਸਕਣਗੇ ਕਿ ਉਹਨਾਂ ਨੂੰ ਜਾਨ ਕਿਉਂ ਨਹੀਂ ਦਿੱਤਾ ਜਾ ਰਿਹਾ ਉਹ ਖੁਦ ਨਹੀਂ ਜਾਣਾ ਚਾਹੁੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਟੈਕਸ ਦਾ ਪੈਸਾ ਬਰਬਾਦ ਕਰ ਰਹੀ ਹੈ ਚੋਨਾਬਿਤ ਸਰਕਾਰ ਨੇ ਸਾਰੀਆਂ ਰੈਲੀਆਂ ਵਿੱਚ 5-5 ਕਰੋੜ ਰੁਪਏ ਖਰਚ ਕੀਤੇ ਹਨ ਜਿਸ ਦਾ ਹਿਸਾਬ ਜ਼ਰੂਰ ਲਿਆ ਜਾਵੇਗਾ ਬੜੀ ਸਾਡਾ ਯੂਥ ਕਾਂਗਰਸ ਦਾ ਟ੍ਰੀਡਿੰਗ ਕੈਂਪ ਹੈ ਔਰ ਮੈਂ तमाम ਨੂੰ ਸਾਡੇ ਯੂਥ ਕਾਂਗਰਸ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਵਧਾਈ ਦੇਣਾ ਇਸ ਗੱਲ ਦੀ ਔਰ ਸਾਡਾ ਜਿਹੜਾ ਨੌਜਵਾਨ ਹੈ ਉਹ ਟ੍ਰੇਨਿੰਗ ਲੈ ਕੇ ਜਾਏਗਾ ਜਦੋਂ ਟ੍ਰੇਨਿੰਗ ਲੈ ਕੇ ਜਾਂਦਾ ਹੈ ਤਾਂ ਫਿਰ ਉਹ نیچے ਜਾ ਕੇ ਬੂਥਸ ਤਰਤੇ ਕਿਸ ਤਰ੍ਹਾਂ ਅਸੀਂ ਨੌਜਵਾਨਾਂ ਨੂੰ ਆਪਣੇ ਨਾਲ ਹੋਰ ਜੋੜਨਾ ਹੈ ਔਰ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ ਉਹ ਫਿਰ ਕੰਮ ਕਰੇਗਾ ਸੋ ਬਹੁਤ ਸਾਰੀਆਂ ਗੱਲਾਂ ਜਿਹੜੇ ਨਵੇਂ ਯੂਥ ਸਾਡੇ ਇੰਡਕਟ ਹੁੰਦਾ ਹੈ ਪਾਰਟੀ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਪਾਰਟੀ ਦੀ ਪਾਰਟੀ ਲਾਈਨ ਬਾਰੇ ਜਾਂ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਪਾਰਟੀ ਦੀ ਵਿਚਾਰਾ ਬਾਰੇ ਪਾਰਟੀ ਦੀ ਸੋਚ ਬਾਰੇ ਆਈਡੋਲੋਜੀ ਬਾਰੇ ਕਈ ਵਾਰੀ ਵਕੀਫੀਅਤ ਨਹੀਂ ਹੁੰਦੀ ਸੋ ਇਸ ਟ੍ਰੇਨਿੰਗ ਕੈਂਪ ਦੇ ਨਾਲ ਬਹੁਤ ਸਾਰੀ ਸਟਰੈਂਥ ਹੈ ਜਿਹੜੀ ਉਹ ਸਾਡੇ ਨੌਜਵਾਨ ਨੂੰ ਔਰ ਯੂਥ ਕਾਂਗਰਸ ਨੂੰ ਮਿਲਦੀ ਹੈ ਸੋ ਇਹੋ ਜਿਹੇ ਜਿਹੜੇ ਸ਼ਿਵਰ ਹੈ ਇਹ ਲੱਗਦੇ ਰਹਿਣੇ ਚਾਹੀਦੇ ਪਹਿਲਾਂ ਕਾਂਗਰਸ ਪਾਰਟੀ ਦੇ ਵੀ ਕਾਫੀ ਲੱਗਦੇ ਹੁੰਦੇ ਸੀ ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵੀ ਆਪਣੇ ਬਲਾਕਸ ਸਤਿਰ ਤੇ ਸ਼ਿਵਰ ਲਾ ਕੇ ਆਪਣੇ ਕਾਰਜਕਰਤਾ ਨੂੰ ਟ੍ਰੇਨਿੰਗ ਦੇਣਾ ਹੈ ਭਾਰਤ ਪੂਸ਼ਣ ਆਸ਼ੂ ਜਿਹੜੇ ਹੈਗੇ ਨੇ ਇਸ ਸਮੇਂ ਈੜੀ ਦੀ ਰਾਤ ਤੇ ਦੇ ਉਸ ਤੋਂ ਬਾਅਦ ਹਜੇ ਤੱਕ ਕੀ ਕਾਂਗਰਸ ਦਾ ਸਟੈਂਡ ਹੈ ਪਾਰਟੀ ਕੀ ਕਰ ਰਹੀ ਹੈ ਅਗਲੀ ਗਤੀਵਿਧੀਆਂ ਦੇਖੋ ਗੱਲ ਇਹ ਹੈ ਕਿ ਭਾਰਤ ਪੂਸ਼ਣ ਆਸ਼ੂ ਜੀ ਨਾਲ ਜ਼ਾستی ਹੋਈ ਹੈ ਮੈਂ ਸਮਝਦਾ ਹਾਂ ਆਲਰੇਡੀ ਜਿਹੜਾ ਕੇਸਾ ਦੇ ਵਿੱਚ ਉਹ 7 ਮਹੀਨੇ ਜੇਲ੍ਹ ਚ ਰਹਿ ਕੇ ਆਇਆ ਉਹਨਾਂ ਕੇਸਾਂ ਦੇ ਮਤਲਬਕੀ ਈਡੀ ਨੇ ਕੌਗਨੀਡੈਂਸ ਲਿਆ ਹੈ ਔਰ ਈਡੀ ਨੇ ਕੌਗਨੀਡੈਂਸ ਲੈ ਕੇ ਭਾਰਤ ਪੂਸ਼ਣ ਆਸ਼ੀਰ ਜੀ ਨੂੰ ਜਿਹੜਾ ਪਹਿਲਾ ਸੱਮਣ ਤੇ ਉਹ ਗਏ ਉਹਨਾਂ ਨੇ ਉੱਥੇ ਉਹਨਾਂ ਨੂੰ ਸੱਮਣ ਤੇ ਸੱਧਿਆ ਸੀ ਸੋ ਸੱਮਣ ਤੇ ਜਾਣ ਸਮੇਤ ਹੀ ਉਹਨਾਂ ਨੂੰ ਫੜ ਲਿਆ ਗਿਆ ਮੇਰੇ ਖਿਆਲ ਨਾਲ ਪੂਰੇ ਦੇਸ਼ ਤੇ ਵਿੱਚ ਪੂਰੇ ਦੇਸ਼ ਤੇ ਵਿੱਚ ਈਡੀ ਸੀਬੀਆਈ ਇਨਕਮ ਟੈਕਸ ਦਾ ਪਰਕੋਪ ਚੱਲ ਰਿਹਾ ਹੈ। ਔਰ ਅਸੀਂ ਬਿਲਕੁਲ ਝੁਕਦੇ ਨਹੀਂ ਆਂ ਔਰ ਬਿਲਕੁਲ ਡਰਦੇ ਨਹੀਂ ਆਂ। ਅਸੀਂ 101% ਸਾਰੀ ਕਾਂਗਰਸ ਪਾਰਟੀ ਆਸ਼ੂ ਜੀ ਦੇ ਨਾਲ ਹੈ ਔਰ ਅੱਜ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਵੀ। ਸੋ ਮੇਰੇ ਕਹਿਣ ਦਾ ਮਤਲਬ ਕਿ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਪੂਰਾ ਕਾਂਗਰਸ ਪਾਰਟੀ ਦਾ ਪਰਿਵਾਰ ਪਰਦੇਸ਼ ਕਾਂਗਰਸ ਕਮੇਟੀ ਹਰ ਸਮੇਂ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੀਐਮ ਸਾਹਿਬ ਦਾ 올림픽 ਕਹਿੰਦੇ ਮੈਂ ਜਾਣ ਦੇ ਰਿਹਾ ਸੀਐਮ ਸਾਹਿਬ ਕਹਿੰਦੇ 올림픽 ਜਾਣਾ ਸੈਂਟਰ ਮਨਜੂਰੀ ਦੇ ਰਿਹਾ ਕਹਿੰਦੇ ਹਾਏ ਸੀਐਮ ਜਾਣ ਤਾਂ ਫਿਰ ਉਹ ਸੀਐਮ ਨੂੰ ਨਹੀਂ ਜਾਨ ਦੇ ਰਹੇ ਤਾਂ ਸੀਐਮ ਜਾ ਕੇ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਅਦ ਚ ਟਰਨਾ ਦੇਣ ਫਿਰ ਗ੍ਰਹਿ ਮੰਤਰੀ ਸਾਹਿਬ ਦੇ ਬਾਅਦ ਚ ਟਰਨਾ ਦੇਣ ਪਤਾ ਨਹੀਂ ਉਹਨਾਂ ਨੂੰ ਜਾਨ ਨਹੀਂ ਦਿੱਤਾ ਜਾ ਰਿਹਾ ਕਿ ਉਹ ਜਾਣਾ ਨਹੀਂ ਚਾਹੁੰਦੇ ਇਹ ਤਾਂ ਮਾਨ ਸਾਹਿਬ ਦੀਆਂ ਮਾਨ ਸਾਹਿਬ ਹੀ ਜਾਣਦੇ ਐ ਸੱਚ ਕੀ ਐ ਕਿਉਂਕਿ ਬਹੁਤ ਵਾਰ ਇਹ ਹੋਇਆ ਵੀ ਗਵਰਨਰ ਸਾਹਿਬ ਨੂੰ ਚਿੱਠੀ ਕੋਜ ਹੋਰ ਲਿਖਤੀ ਬਿਆਨ ਕੋਜ ਹੋਰ ਦਿੱਤਾ ਐਕਚੁਅਲੀ ਕੀ ਪੋਜੀਸ਼ਨ ਐ ਇਹਰੇ ਬਾਰੇ ਤਾਂ ਵਿਦੇਸ਼ ਮੰਤਰਾਲੇ ਆ ਦੱਸ ਸਕਦਾ ਜਾਂ ਸੀਐਮ ਸਾਹਿਬ ਦੱਸ ਸਕਦੇ ਐ ਬਿਉੜਾ ਕਿਹੜੀ ਚਿੱਠੀ ਲਿਖੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਕੋਈ ਤਾਂ ਕਾਰਨ ਦੱਸਿਆ ਹੋ ਗਿਆ ਵੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਪੰਜਾਬ ਦੇ ਤਿੰਨ ਵੱਡੇ ਪ੍ਰੋਜੈਕਟ ਜਿਹੜੇ ਨੇ ਰੱਦ ਕੀਤੇ ਗਏ ਨੇ ਜਿਨ੍ਹਾਂ ਨੂੰ ਲੈ ਕੇ ਤਾਂ ਸੰਸਦ ਦੇ ਵਿੱਚ ਵੀ ਗੱਲ ਹੋਈ ਕਿਹੜੇ ਪ੍ਰੋਜੈਕਟ ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਨਹੀਂ ਕੀਤਾ ਗਿਆ ਫॉर ਯੂਅਰ ਇਨਫੋਰਮੇਸ਼ਨ ਮੈਂ ਦੱਸ ਦਿਆਂ ਡਿਲੇ ਪ੍ਰੋਜੈਕਟਸ ਹੈਗੇ ਨੇ ਮੈਂ ਗੜਿਕਰੀ ਸਾਹਿਬ ਨੂੰ ਇਸ ਇਸ਼ੂ ਸੇ ਜਲਦੀ ਮਿਲ ਰਹੇ ਆ ਸੋ ਮੈਨੂੰ ਨਹੀਂ ਲੱਗਦਾ ਕਿ ਹਜੇ ਕਿਸੇ ਪ੍ਰਕਾਰ ਦਾ ਕੋਈ ਪ੍ਰੋਜੈਕਟ ਰੱਦ ਕੀਤਾ ਗਿਆ ਇਸ ਤਰ੍ਹਾਂ ਦੀਆਂ ਤਿਆਰੀਆਂ ਕਿਉਂਕਿ ਸਲੋ ਚੱਲ ਰਹੇ ਨੇ ਜਿਹੜੇ ਜਿੰਨਾਂ ਕੋਲੇ ਟੈਂਡਰਸ ਨੇ ਉਹ ਛੱਡ ਗਏ ਨੇ ਕਿਉਂਕਿ ਕੁਝ ਜਿਹੜੀ ਲੈਂਡ ਹੈ ਉਹ ਅਕਵਾਇਰ ਕਰਨਾ ਸੁਪਈ ਹੈ ਜਿੰਮੇਦਾਰ ਜਿਹੜਾ ਕਿਸਾਨ ਉਹ ਪੈਸਾ ਵੱਧ ਮੰਗਦਾ ਹੈ ਜਿਹੜਾ ਐਨਐਚਏ ਉਹ ਪੈਸਾ ਦੇ ਨਹੀਂ ਆਰਬਿਟ੍ਰੇਸ਼ਨ ਕੋਲੇ ਕੇਸ ਗਿਆ ਹੋਇਆ ਸੋ ਇਹ ਕੇਸ ਚੱਲ ਰਿਹਾ ਹੈ ਹਜੇ ਕੋਈ ਰੱਦ ਨਹੀਂ ਹੋਇਆ ਔਰ ਮੈਂ 100% ਤੁਹਾਨੂੰ ਵਾਦਾ ਕੀਤਾ ਸੀ ਪ੍ਰੋਜੈਕਟ ਕੋਈ ਰੱਦ ਨਹੀਂ ਹੋਣ ਦਿਆਂਗਾ ਸਰ ਬਠਿੰਡੇ ਆਰਟੀ ਦੇ ਵਿੱਚ ਇੱਕ ਵੱਡਾ ਫਲਾਸਾ ਆਇਆ ਕਹਿੰਦੇ ਇੱਕ ਵੱਡੀ ਰੈਲੀ ਜਰੀ ਹੈ ਇਹ ਇਹ ਭਾਈ ਬਠਿੰਡੇ ਦੀ ਰੈਲੀ ਨਹੀਂ ਹੈ ਸਾਰੀਆਂ ਰੈਲੀਆਂ ਤੇ ਹੀ ਇਹ 5-5 ਕਰੋੜ ਰੁਪਏ ਦਾ ਲੋਕਾਂ ਦਾ ਪੈਸਾ ਜਿਹੜਾ ਉਹ ਖਰਚ ਕੀਤਾ ਗਿਆ ਹੈ ਯਾਨੀ ਕਿ ਲੋਕਾਂ ਦਾ ਟੈਕਸ ਮਨੀ ਤੁਸੀਂ ਦੇਖ ਲਓ ਉਸ ਮਗਰਲੇ 15 ਸਾਲਾਂ ਦੀ ਆਰਟੀਆਈ ਕੋਈ ਪਾ ਲਓ ਪੰਜਾਬ ਦੀ ਕਾਂਗਰਸ ਦਾ ਰਾਜ ਰਿਆ ਅਖਾਲੀਆਂ ਦਾ ਰਿਆ ਲੇਕਿਨ ਇੱਕ ਵੀ ਜਗ੍ਹਾ ਤੇ ਅਸੀਂ 5 ਕਰੋੜ ਰੁਪਇਆ ਨਹੀਂ ਸਰਕਾਰੀ ਰੈਲੀ ਚ ਕਿਤੇ ਖਰਚਾ ਹੋਣਾ ਇਹ ਪਹਿਲੀ ਪਾਰਟੀ ਹੈ ਕਿਉਂਕਿ ਇਹ ਬਦਲਾਵ ਹੈ ਮਾਨ ਸਾਹਿਬ ਦਾ ਸਰਦੋ ਪੰਜਾਬ ਪਰ ਤੁਹਾਨੂੰ ਕਿਸ ਤਰ੍ਹਾਂ ਦੀ ਆਵਾਜ਼ ਚੱਕੋਗੇ ਕੀ ਇਹਦੇ ਖਿਲਾਫ ਕੋਈ ਯਾਰ ਵਿੱਚ ਆਵਾਜ਼ ਚੱਕਤਾ ਰਹੇ ਜਨਤਾ ਨੂੰ ਪਤਾ ਹੈ ਇਸ ਕੱਲ ਦਾ 100% ਜਿਲ੍ਹਾ ਵਿਧਾਨ ਸਭਾ ਲੱਗੇਗੀ ਉਦੋਂ ਇਹਦੇ ਬਾਰੇ ਗੱਲ ਕਰਨਗੇ ਸਾਡੇ ਸੀਐਲਪੀ ਲੀਡਰ ਕਿ ਇਸ ਤਰ੍ਹਾਂ ਜਿਹੜਾ ਲੋਕਾਂ ਦਾ ਪੈਸਾ ਹੈ ਉਹਨੂੰ ਖਰਾਬ ਨਹੀਂ ਕੀਤਾ ਜਾ ਸਕਦਾ ਔਰ ਨਾ ਕੇਵਲੇ 5 ਕਰੋੜ ਇੱਥੇ ਖਰਾਬ ਕੀਤਾ ਹਜ਼ਾਰਾਂ ਕਰੋੜ ਰੁਪਇਆ ਹਿਜਾਰਬਾਜੀ ਤੇ ਖਰਾਬ ਕਰਤਾ ਔਰ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਤੋਂ ਬਾਹਰ ਸੂਬਿਆਂ ਚ ਜਾ ਕੇ ਰੈਲੀਆਂ ਕਰਕੇ ਔਰ ਜਿਹੜਾ ਆਹ ਰੋਡ ਸ਼ੋਅ ਕਰਕੇ ਉੱਥੇ ਖਰਾਬ ਕਰ ਦਿੱਤਾ ਗਿਆ ਧੰਨਵਾਦ ਧੰਨਵਾਦ ਜੀ